ਕੱਢ ਕੇ ਦੇ ਜੋਨੇ ਆ ਜਿੱਥੇ ਤੱਕ ਤੂੰ ਕਹਿਣਾ।
ਮੈਂ ਤੇ ਕਿਹਾ ਤਾਂ ਠੀਕ ਹੈ।
ਓਏ ਮੈਂ ਪੁੱਛ ਤਾਂ ਲਵਾਂ।
ਕਿਤਨੇ ਫਿਰ ਤੈਨੂੰ ਕਹਿਤਾ ਨਹੀਂ ਮੈਂ।
ਲੈ ਯਾਰ ਫੇ ਸਾਈ ਤਾਂ ਦੇ, ਸਾਈ ਤੋਂ ਬਿਨਾ ਮੈਂ ਅਗਲੇ ਨਾਲ ਕੀ ਹੱਥ ਮਾਰੂੰਗਾ ਅਗਲੇ ਸਿਰ 'ਚ।
ਸਾਈ ਤਾਂ ਨਹੀਂ ਰੱਖਦਾ। ਸਾਈ ਤਾਂ ਨਹੀਂ ਰੱਖਦੇ।
ਸਾਈ ਤੇਰੀ ਮੈਂ ਲੈ ਕੇ ਭੱਜਦਾ, ਮੈਂ ਚੋਰ ਆ ਯਾਰ।
ਬਾਬਾ ਇਹ ਚੀਜ਼ ਲੈਂਦੇ ਨਹੀਂ ਭਾਈ ਜੀ ਜਨਾਬ ਜਿੰਨੇ ਚੁੱਕੇ ਨਹੀਂ ਉਹਨੇ ਚੁੱਕਦੀ ਜਿੰਨੇ ਕਿ ਉਹਨੇ ਉਸ ਕਰੂੰਗਾ।
ਮੈਂ ਪਕਾਈ ਕਿਉਂ ਕਰੂੰਗਾ ਅਗਲੇ ਨੂੰ? ਮੈਂ ਇੱਕ ਪਹਿਲੇ ਨਿਸ਼ਾਨੇ 'ਚ ਦੱਸ ਦੂੰ।
ਜੇ ਤੁਹਾਨੂੰ ਜੱਚਦੀ ਆ ਜੱਚਦੀ ਆ ਲੈ ਲਓ, ਨਹੀਂ ਤੁਸੀਂ ਰਹਿਣ ਦਿਓ ਜੇ ਨਹੀਂ ਜੱਚਦੀ।
ਸੌ ਕੇ
ਇਹ ਜੀ ਕੋਈ ਬਾਤ ਨਹੀਂ ਕੋਈ
ਇਸ ਤੇ ਆਪਾਂ ਇੱਕ ਰੁਪਏ ਨਹੀਂ ਦੇ ਫਿਰ ਕਿ ਦੱਸਿਆ ਨਹੀਂ।
ਐ ਦੇਖ, ਇੱਕ ਗੱਲ ਸੁਣ ਬਾਈ ਚੌਧਰੀ, ਤੜਕੀ ਤਰਾਜ ਨਾ ਕਰ।
ਇਹ ਬੱਕਰੀ ਤੋਂ ਹੀ ਡਰੀ ਜਾਂਦੇ ਹੋ।
ਮੈਂ ਵੀ ਕੋਈ ਬੋਣੀ ਨਹੀਂ ਕਰੀ, ਨਾ ਤੈਂ ਕਰੀ ਨਾ ਇਹਨੇ ਕਰੀ। ਸਹੁੰ ਖਾਏ ਤੋਂ ਸੌਦੇ ਨਹੀਂ ਹੋਇਆ ਕਰਦੇ। ਕਰ ਨਾ ਕਰ ਤੇ ਸਿੱਧਾ ਕਰ ਲੈ। ਆ ਫੜ ਤੇਰੇ ਪੈਸੇ। ਹੁਣ ਤੂੰ ਐ ਕਹਿੰਦਾ ਮਿਣ ਕੇ ਮੂੰਹ ਤੋਂ ਉੱਥੇ ਮੈਂ ਮੁਣ ਕੇ ਮੂੰਹ ਤੋਂ ਦੁਬਕਾ ਵੱਧ ਵੀ ਆ ਸਕਦਾ ਹੈ।
ਭਾਈ ਫਿਰ ਕੋਲ ਵਾਧ ਵਾਸ
ਉਹ ਐ ਨਾ
ਓ ਜਾ ਮੇਰੇ ਯਾਰ,
ਵਾਧ ਕੋਈ ਨਹੀਂ।
ਵੀ ਜੇ ਤੇਰਾ ਮਨੀ ਦਾ ਮੰਨਦਾ
ਮੈਂ ਤੈਨੂੰ ਦੱਸ ਤੇ ਦੇਵੇ ਠੀਕ ਨਾ ਦੇ ਕੋਈ ਗੱਲ ਨਹੀਂ।
ਜਦ ਦੱਸਦਾ ਸੀ ਕੀ ਕਹਿੰਦਾ ਇਹ, ਕੀ ਕਹਿੰਦਾ ਪਤਾ ਤਾਂ ਲੱਗੇ।
ਜਾ ਸਾਈ ਕਰ ਉਹਨਾਂ ਪਹਿਲਾਂ ਮੇਰੇ ਵੀਹ ਹਜ਼ਾਰ ਦਿੰਦਾ ਸਿੱਧੇ ਹੀ ਪਹਿਲੇ ਨਿਸ਼ਾਨਾ।
ਮੁੱਲ ਵਾਲੇ ਤੋਂ ਕਿੱਥੇ ਹੋ ਜਾ ਮੁੱਲ ਵਾਲੇ ਵੀਹ ਹਜ਼ਾਰ ਤਾਂ ਬੜਾ ਕਰ।
ਦੇਣੀ ਹੈ ਫਿਰ ਉਹਦਾ ਮਹਿੰਗੀ ਵੀ
ਜਾਇਜ਼ ਪੈਸੇ ਲਾ ਕੇ ਲੈ ਜਾ।
ਇਹ ਜੀ ਇਹ ਤੇਰੀ ਬੱਕਰੀ
ਤਾਂ ਹੀ ਤਾਂ ਕੌਣ ਕਹਿੰਦਾ ਵਡੇਰੀ।
ਉਹ ਬੋਣੀ ਦਾ ਟਾਈਮ ਹੈ, ਫੜ ਦੰਦ ਪੱਟ
ਐ ਕਰ, ਤੂੰ ਉੱਥੇ ਸਾਰੇ ਪੰਜਾਬ ਦੇ ਬੰਦੇ ਇਕੱਠੇ ਕਰ, ਮੈਂ ਤੇਰਾ ਚੇਲਾ ਬਣੂ। ਬੁੜੀ ਕਹੇ ਬਾਬਾ ਜੀ ਆਏ ਉਰੇ ਹੈਂ, ਮੈਂ ਸਾਰੇ ਤੇਰੀਆਂ ਜੁੱਤੀਆਂ ਮੇਰਾ ਸਿਰ ਅੱਜ।
ਲੈ ਦੇਖੋ।
ਕਮਾਲ ਕਰਦਾ ਯਾਰ, ਅਗਲੇ ਦੇ ਪਸ਼ੂ ਦੀ ਕਦਰ ਮਾਰਦੇ ਆਪਾਂ।
ਤਾਂ ਠੀਕ ਆ ਬਾਬੇ।
ਉਹ ਮਾਲ ਮੁੱਲ ਲਾ ਕੇ ਬੱਕਰੀ ਲੈ ਜਾ।
ਮੈਂ ਚੋ ਕੋਕਾ ਪੀਸ ਬੱਕਰੀ ਹੈ, ਕਿਉਂ ਬਾਈ ਆਈ ਲੈ ਇਹਨੂੰ ਕਿਹੜਾ ਕਹਿ ਦੂਗਾ ਬੁੜੀ ਯਾਰ, ਮੈਂ ਵੀ ਖੁਦ ਬੱਕਰੀਆਂ ਵਾਲਾ।
ਚਾਰ ਕਿਲੋ ਦੋ ਤਾਂ ਯਾਰ ਬਾਲਾ ਥੋੜਾ ਹੈ, ਬਾਲਾ ਕਿੱਥੇ ਹੈ
ਸਾਰੇ ਪੰਜਾਬ ਦੇ ਬੰਦੇ ਇਕੱਠੇ ਕਰ ਉਰੇ, ਪਾਲੀ ਪਾਲੀ ਇਕੱਠੇ ਕਰੋ ਬਈ। ਮੈਂ ਵੀ ਉਰੇ, ਉਹ ਮੈਂ ਵੀ ਪਾਲੀ ਕਰ ਸਾਰੇ ਪੰਜਾਬ ਦੇ।
ਨੂੰ ਤਾਂ ਇਹ
ਜੇ ਕੋਈ ਇਹਨੂੰ ਬੁੜੀ ਕਹਿ ਗਿਆ ਯਾਰ ਬੱਕਰੀ ਨੂੰ, ਹੈਂ ਕਹੂ ਲੱਕ ਜਿੱਡੀ ਬੱਕਰੀ ਐ।
ਜਾਇਜ਼ ਪੈਸੇ ਲਾ ਕੇ ਲੈ ਜਾ।
ਚਲੋ ਠੀਕ ਹੈ, ਆਪਣੇ ਕੀ ਜੀ
ਲੈ ਬਾਬਾ ਜੀ ਤੁਸੀਂ ਦੱਸਿਓ।
ਇਹਨੂੰ ਤਾਂ ਕੌਣ ਕਹਿੰਦਾ ਯਾਰ ਵੀ ਬੁੱਢੀ ਆ।
ਛੇ ਦੰਦ ਕੱਢ ਕੇ ਹੁਣ ਪੱਕਾ ਇੱਕ ਚੱਕਿਆ, ਇਹਨੂੰ ਕਹਿੰਦਾ ਬੁੜੀ ਬੱਕਰੀ ਐ।
ਹਾਂ,
ਓਏ ਐਡੀਆਂ ਨਕਾਤੀਆਂ ਆਪਾਂ ਨਾ ਮਾਰੋ ਵੀ ਸਾਰੀ ਉਮਰ ਮਾਲਾਂ ਚ ਗਮਾਤੀ।
ਜਵਾਨ ਆ, ਜਵਾਨ ਆ।
ਉਹ ਅਣਜਾਣ ਬੰਦੇ ਆ।
ਇੱਕ ਤੇਰੀ ਦੋ ਦਲਾਲੀ ਦੇ ਰੁਪਈਆਂ ਪਿੱਛੇ ਮੈਂ ਭੁੱਖਾ ਨਹੀਂ ਹੈਗਾ, ਮੈਂ ਤਾਂ ਦਸ ਦਸ ਰੁਪਈਏ ਪਾਲੀਆਂ ਤੋਂ ਮੰਗ ਕੇ ਵੀ ਲੈ ਜਾਊਂਗਾ।
ਅਣਜਾਣ ਕਿਉਂ ਹੈ? ਜੇ ਤੈਨੂੰ ਕਹਿੰਦੇ ਅਠਾਰਾਂ ਸਾਲ ਦਾ ਤੂੰ ਕਿਵੇਂ ਬਣ ਜਾਏਗਾ?
ਰੇ ਇੱਕ ਗੱਲ ਸੁਣਾ, ਮੈਨੂੰ ਦਲਾਲੀ ਦੀ ਕੋਈ ਲੋੜ ਨਹੀਂ। ਮੈਂ ਇਹਨਾਂ ਤੋਂ ਸ਼ੇਰਾਂ ਤੋਂ ਦਸ ਦਸ ਰੁਪਈਏ ਹੱਥ ਨੂੰ ਕਿਰਾਏ ਜੋਗੇ ਸਾਰਿਆਂ ਤੋਂ ਲੈ ਜੂ, ਉਹਨਾਂ ਨਾਲ ਵੀ ਮੇਰੇ ਪੰਡ ਬਣ ਜੂਗੀ ਰੁਪਈਆਂ ਦੀ।
ਤੂੰ ਮਾਲ ਮੁੱਲ ਲਾ ਕੇ ਬੱਕਰੀ ਲੈ ਜਾ, ਚੰਗੀ ਆ ਜੇ ਲੈਣੀ ਆ।
ਬਣ ਜਾਂਦੇ ਆ, ਬਣ ਜਾਂਦੀ ਆ, ਕੋਈ ਗੱਲ ਨਹੀਂ।
ਮੈਂ ਕੱਲ ਗਲਤ ਨਹੀਂ ਕਰਦਾ ਹੈਗਾ ਕਿਸੇ ਨਾਲ। ਤੂੰ ਵੀ ਨਾ ਮਰੇ, ਉਹ ਵੀ ਨਾ ਮਰੇ।
ਸਹੀ ਹੈ।
ਗੱਲ ਵਜਨਦਾਰ ਕਰ। ਵੀਹ ਹਜ਼ਾਰ ਦੀ ਦਿੰਨਾ ਬਾਈ?
ਕਰ ਲਾ ਰਾਇ, ਕਰ ਕਰ ਲਾ ਰਾਇ, ਕਰ ਲਾ,
ਵੀਹ
ਉਹ ਕਹਿੰਦਾ ਮੈਂ ਦਿੰਦਾ ਨਹੀਂ।
ਕਰ ਲਾ ਗੱਲ।
ਇਹਨੂੰ ਬੁੜੀ ਨਾ ਕਹਿ ਕੇ ਛੱਡਣਾ ਵੀ ਵੀਹ ਹਜ਼ਾਰ ਦੀ ਬੁੜੀ ਆਊਗੀ ਇਹ। ਗਲਤ ਕੰਮ ਨਾ ਕਰੋ।
ਮੈਂ ਤੈਨੂੰ ਉੱਨੀ ਦਾ ਕਹਤਾ, ਵੀਹ ਦਾ ਕਹਤਾ ਯਾਰ, ਹੁਣ ਕੀ।
ਵੀਰੇ ਐ ਆਪਦੇ ਵੀਹ ਦੀ ਨਹੀਂ ਕੋਈ ਦਿੰਦਾ,
ਠੀਕ ਹੈ, ਨਹੀਂ
ਨਾ ਦੇ ਬਸ ਅਗਲੇ ਧੰਦੇ ਨਾ ਦੇ, ਅਗਲੇ ਧੰਦੇ ਨਾ ਦੇ, ਅਗਲੇ ਧੰਦੇ ਨਾ ਦੇ।
ਬੱਕਰੀ ਗਾਂ ਵਰਗੀ ਐ। ਹੈਂ, ਆ ਚੱਕ ਤੇਰੀ ਸਾਈ,
ਵੀਹ ਹਜ਼ਾਰ ਦਿੰਦੇ ਯਾਰ ਹੁਣ ਤੁਸੀਂ ਦੇਖੋ ਜੇ ਵੀਹ ਦੀ ਆ, ਵੀਹ ਦੀ ਲੈ ਜਾਓ।
ਕਦਰ ਨਾ ਨਾ ਮਾਰੋ।
ਮੈਂ ਤਾਂ ਉੱਨੀ ਦਾ ਕਹਿੰਦੇ ਵੀਹ ਲਾਤੇ।
ਕਿਨੇ ਲੈ
ਕੋਈ ਗੱਲ ਨਹੀਂ।
ਤੂੰ ਮੈਨੂੰ ਐ ਦੱਸ ਦੇ ਬਾਈ,
ਹਾਂ,
ਵੀਹ ਦੇਣਗੇ ਕਰ
ਖੜ ਜਾ ਦੋ ਮਿੰਟ, ਸਹੀ ਦੱਸ ਰਸਤਾ ਕਿੰਨੇ ਦੀ ਦੇਣੀ ਐ?
ਇਹ ਆਪਾਂ ਵੀਹ ਦੇ।
ਕਿੰਨੇ ਦੀ ਲੈ ਤੇ ਆ, ਲੈ ਜਾ ਯਾਰ।
ਵੀਹ ਦੀ ਨਹੀਂ ਮੇਰਾ ਕਿਸੇ ਦਿੰਦਾ।
ਮੈਂ ਤੈਨੂੰ ਉੱਨੀ ਤੇ ਵੀਹ ਕਹਿਤਾ, ਫਿਰ ਹੋਰ ਕੀ ਹੈ?
ਉਹ ਉਹ ਤੂੰ ਭੱਜਿਆ ਕਰ ਯਾਰ, ਉਰੇ ਆ, ਗੱਲ ਸੁਣ, ਉਰੇ ਆ, ਆ ਜਾ ਉਰੇ ਯਾਰ।
ਬਸ ਕਹਿਤਾ ਹੋਰ।
ਕਹਿੰਦਾ ਅਸੀਂ ਤੇਰੀ ਜੇਬ ਚੋਂ ਕੱਢਦੇ ਆ? ਜੇ ਬਾਹਲੀ ਕਾਹਲੀ ਆ ਤਾਂ ਭੱਗ ਜਾ, ਅਸੀਂ ਜੇਬ ਚੋਂ ਥੋੜੀ ਕੱਢਦੇ ਫਿਰਦੇ ਆ।
ਨਹੀਂ ਨਹੀਂ, ਉਹ ਫਿਰ ਨਹੀਂ ਨਹੀਂ, ਦੱਸ
ਤੂੰ ਐ ਕਰ, ਬੱਕਰੀ ਤੇਈ ਹਜ਼ਾਰ ਦੀ ਲੈ।
ਮੈਂ ਤਾਂ ਵੀਹ ਤੈਨੂੰ ਮੈਂ ਉੱਨੀ ਕਿਹਾ
ਬਾਈ ਐ ਕਰ,
ਹਾਂ,
ਸੀ।
ਤੂੰ ਛੱਡ ਇਹਨਾਂ ਦਾ ਰਾਂਝਾ ਰਾਜੀ ਕਰਦੇ ਆ, ਇੱਕੀ ਹਜ਼ਾਰ ਦੀ ਬੱਕਰੀ ਫੜਾ ਇਹਨਾਂ ਨੂੰ। ਮੈਂ ਵੀ ਕਹਿਤਾ ਵਿਚਾਲਲਾ ਬੰਦਾ, ਫੜੋ ਇੱਕੀ ਦੀ।
ਚੱਲ ਲੈ ਜਾਓ ਯਾਰ।
ਜਾਂ ਕਹਿੰਦਾ ਤਾਂ ਲੈ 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 ਜਾ।
ਮੈਂ ਕਹਿਤਾ ਇੱਕੀ ਦੀ,
ਹਾਂ ਚੱਲ, ਹੁਣ ਹਜ਼ਾਰ ਪਿੱਛੇ ਕੀ ਛੱਡਦਾ?
ਮੈਂ ਉੱਨੀ ਦੇ ਕਿਹਾ ਤੈਨੂੰ, ਵੀ- ਤੈਂ ਵੀਹ ਕਹਿਤਾ।
ਓਏ ਹਜ਼ਾਰ ਪਿੱਛੇ ਕੀ ਛੱਡਦਾ ਤੂੰ ਫਿਰ?
ਇੱਕੀ ਦੀ ਲਿਜਾਨਾ,
ਕਰ ਲੈ ਫਿਰ। ਵੀਹ ਵੀਹ ਦੀ ਕਰ।
ਹਜ਼ਾਰ ਪਿੱਛੇ ਕਿਉਂ ਕੀ?
ਵੇਚਾਂਗੇ ਇੱਕੀ ਦੀ, ਕੋਈ ਨਹੀਂ ਜੀ।
ਤੇਰੀ ਮਰਜ਼ੀ।
ਕਿਹਦੇ ਹੁਣ ਤਾਂ ਬਾਈ ਦੀ ਵੇਚਾਂਗੇ।
ਫੇਰ ਨੀ
ਹਾਂ ਵੇਚਾਂਗੇ,
ਹਾਂ, ਵੇਚਾਂਗੇ ਵੇਚਾਂਗੇ।
ਫੇਰ ਨਹੀਂ ਕੱਢ ਕੇ ਵੇਚਦੇ ਤਾਂ ਬੋਣੀ ਦਾ ਕਰਕੇ ਸੀਗਾ।
ਇਹਦਾ ਬੋਣੀ ਦਾ ਕਰਕੇ ਦੀ ਟਾਈਮ ਇਹਦਾ
ਉਹ ਯਾਰ ਰਾਜੂ ਨੇ ਕਹਿਤਾ ਹੀ, ਕਹਿੰਦਾ ਯਾਰ ਇੱਕੀ ਦੀ ਦੇ ਦੇ।
ਵੀ ਚੱਲ ਇੱਕੀ ਦੀ ਲੈ ਯਾਰ ਬਾਈ, ਕੇ ਉਹਨੇ ਵੀਹ ਲਾਇਆ। ਓਏ ਤਾਂ ਇੱਕ ਮੈਂ ਕਹਿਤਾ ਇਹਨਾਂ ਨੂੰ ਵੀਹ ਦੀ ਨਹੀਂ ਦਿੰਦੇ ਇਹ।
ਯਾਰ ਦੇ ਦੇ ਯਾਰ, ਦੇ ਦੇ, ਲਿਖਾਈ ਕਰਾਉਂਦੇ ਯਾਰ,
ਲਿਆ ਨਾ ਮੇਰੀ ਬੋਣੀ ਕਰਾ, ਆ ਜਾ ਵੀਡੀਓ ਲੈ, ਫੜ ਦੇ ਬਾਈ। ਓਏ ਸਾਡੇ ਨੂੰ ਖਾਲੀ ਨਾ ਮੋੜ, ਧੜਕੀ ਸਾਡਾ ਮੂਡ ਨਾ ਖਰਾਬ ਕਰਾ।
ਦੇ ਯਾਰ, ਬੋਣੀ ਦਾ ਟਾਈਮ ਹੋਰ ਆ, ਤੜਕੇ ਬੋਣੀ ਦੇ ਟਾਈਮ ਹੈ
और मूड क्या था खराब हो गया तेरा?
ਜਾਂ ਪੈਸੇ ਦੇ ਨੂੰ, ਖਰਾਬ ਹੋ ਜਾਂਦਾ ਸੌਦਾ।
ਇਹ ਖਰਾਬ ਹੀ ਹੋ ਜਾਂਦਾ ਹੁੰਦਾ ਸੌਦਾ ਬੋਣੀ ਦੇ ਟਾਈਮ। ਬੋਣੀ ਦੇ ਟਾਈਮ ਅਸੀਂ ਘਾਟਾ ਵੀ ਚੱਲ ਜਾਂਦੇ ਆ।
ਸਾਡਾ ਵੀ ਨਹੀਂ ਕੋਈ ਬੋਣੀ, ਦੋ ਰੁਪਏ ਬਣੇ, ਉਹਦੇ ਵੀ ਨਹੀਂ ਬਣੇ।
ਸੌਦਾ ਜੋਕ ਕੇ ਤੱਕ ਤੋਂ ਨਿਕਲ ਜੇ ਨਾ, ਬਹੁਤ ਮਾੜਾ ਹੁੰਦਾ।
ਹਾਂ, ਲੱਖ ਰੁਪਏ ਦੀ ਗੱਲ ਆ ਗੁਰੂ ਦੀ ਲਾਡਲੀ ਫੌਜ ਦੀ।
ਹਾਂ
और क्या देखे दूजी के नहीं
ਹੈਂ, ਦੂਜੀ ਤੋਂ ਪਹਿਲਾਂ ਇੱਕ ਦਾ ਤਾਂ ਨਿਬੇੜ
ਹਾਂ।
और रिपीट के अंदर था ਹੁਣ ਕਿਰੇ ਗਿਆ।
ਦੂਜੀ ਵੀ ਦੇ ਦਾਂਗੇ, ਦੂਜੀ ਵੀ ਦੇ ਦਾਂਗੇ, ਕੋਈ ਨਾ।
ਜਾਂ ਪੈਸੇ ਸਾਈ ਵਾਲਾ ਤੇਰਾ ਤਿਲ ਵੀ ਤੀ ਵਾਪਸ।
ਹਾਂ, ਉਹ ਮੁੰਡੇ
ਹਾਂ, ਤੈਨੂੰ ਇਹ ਦਿੱਤਾ ਤੀ, ਕਿਤੇ ਕਹਿੰਦੇ ਵੀ ਰੱਖ ਲਿਆ ਕਿਉਂ ਵੀ
ਫੋਨ ਤੇ ਦੇ, ਫੋਨ ਤੇ ਦੇ।
ਫੋਨ ਨਾ ਹੈ ਨਹੀਂ ਸਾਡੇ ਕੋਲੇ, ਅਸੀਂ ਤਾਂ ਆਹ ਫੋਨ ਰੱਖਦੇ ਲੰਡੇ ਜੀ, ਤੂੰ ਖੋ ਕੇ ਭਾਜੂਗਾ ਬੁੜੇ ਆਦਮੀ ਹੈ।
ਹੁਣ ਨਹੀਂ ਹੈਗਾ ਨਾ ਵੀ। ਲੰਡਾ ਜੀ ਮੇਰੇ ਲਵੇ ਹੈ, ਆ ਲੰਡਾ ਜੀ ਮੇਰੇ ਲਵੇ ਹੈ।
ਹਾਂ, ਇੱਥੇ ਖੜੀ ਬੱਕਰੀ ਤੇ ਨਹੀਂ ਜਾਂਦੀ ਕੋਈ ਕਿਹੜਾ ਕਿਹੜਾ ਖੜੀ ਹੈ।
ਕੋਈ ਨਾ, ਕੋਈ ਨਾ, ਹਜ਼ਾਰ ਹੋਰ ਦੇ ਦਿਆ ਖੁੱਲੇ ਜੀ।
ਹੋਰ ਨੇ ਲੈਣੀ ਬੱਕਰੀ ਦਾ ਫੁੱਲ ਚਾਹੀਦੇ ਸਾਨੂੰ।
ਮੈਂ ਇਹਦੀ ਵੀ ਬੋਣੀ ਕਰਾਉਂ, ਸੁਬਾਹ ਦਾ ਟਾਈਮ ਹੈ ਹੁਣ।
ਆਹੋ।
ਜੇ ਹੁਣ ਇੱਥੋਂ ਲੈ ਕੇ ਕੁਛ ਨਿਕਲੂ, ਇਹਨੂੰ ਗਾਹੀਂ ਦੇਊ ਫੇਰ ਕੋਈ
ਹਾਂ, ਲੱਖ ਰੁਪਏ ਦੀ ਗੱਲ ਹੈ।
ਹੈ। ਇੱਕ, ਦੋ, ਤਿੰਨ, ਚਾਰ, ਪੰਜ, ਦੋ ਹਜ਼ਾਰ ਰੁਪਇਆ ਆ ਗਿਆ।
ਕਿੰਨੀ ਯਾਰ? ਦੋ ਹਜ਼ਾਰ ਕੀ ਆ ਗਈ?
ਕੋਈ ਨਾ ਲਈ ਲੈ ਰਾਜੂ, ਇਹ ਲਾ ਮੱਥੇ ਦੀ।
ਖੜੀ ਹੈ, ਖੜੀ ਹੈ।
ਜਾਓ ਤੂੰ ਵੀ ਦੇ ਹੁਣ ਮੈਨੂੰ,
ਲਾ ਮੱਥੇ ਨੂੰ।
ਚੱਲ ਖਰਾਬ ਹੋਣੀ ਇਹਦੀ।
ਬਸ ਜਿਉਂਦਾ ਰਹਿ, ਬਹੁਤ ਨੇ।
ਇਹਦਾ ਪੰਜ ਸੌ ਲੈ ਲੈਂਦਾ ਤਾਂ ਤਾਂ ਹੜਦਾ ਵਾਲਾ ਸੀ ਇਹ,
ਉਹ ਛੱਡ ਪਰਾਂ, ਇਹ ਕਿਹੜੇ ਦੇ ਠੋਲੂ,
ਆ ਖੋਲੂ ਉਹ ਜਾਨੀ ਤੇ
ਇਹ ਹੜਦਾ ਵਾਲਾ ਸੀ। ਜਾਂ ਹੋਰ ਦਵਾ ਦੇ, ਇੱਕ ਹੋਰ ਦਵਾ ਦੇ ਇਹਨੂੰ,
ਇਹਦਾ ਬਾਹਲਾ ਅਕਰਾ ਹੈ। ਇੱਕ ਹੋਰ ਲੈ।
ਉਹ ਤੇ ਤੇ ਕਹਿ ਨਹੀਂ ਦੱਸਿਆ ਨਹੀਂ।
ਆਹੀ ਦਵਾ ਦੇ ਨਾ ਚੋਂ।